ਵੇਖ ਕੁਲਵੀਰ ਕਿੰਨਾ ਸਮਾਨ ਲੈ ਕੇ ਆਇਆ ਮਾਣੇ।
ਹੈਂ?
ਕਿੰਨਾ ਸਮਾਨ ਲੈ ਕੇ ਆਇਆ ਕੁਲਵੀਰ।
ਕੀ ਲੈ ਕੇ ਆਇਆ ਕੁਲਵੀਰ?
ਮੈਗੀਆਂ, ਓਰੀਓ ਬਿਸਕੁਟ, ਚਾਚਾ ਭਤੀਜਾ ਕੁੜੀਆਂ ਤੇਰੇ ਵਾਂਗੂ ਆਹੀ ਹੈ ਇਹ ਖਾਂਦਾ।
ਓਏ।
ਓਹੋ।
ਓਰੀਓ ਕਿੱਥੇ ਆ ਵੀਰੂ ਦਾ?
ਓਰੀਓ।
ਓਏ।
ਚੈਨ ਮੋਟਾ ਪੈਸਾ ਐ ਰਾਣੀ ਚਲ।
ਓਏ।
ਕੀ ਕਰੀ ਜਾਂਦਾ ਵਾ?
ਹੈਂ?
ਉਧਰੋਂ ਬਾਬੇ ਕਰੀ ਜਾਂਦਾ ਵਾ।
ਰੈੱਡ ਚਿਪਸ 10 ਵਾਲੀ ਲਿਆਂਦੀ?
ਹਾਂ, 10 10 ਵਾਲੀ।
10 ਤੋਂ ਵੱਧ ਲੱਗਦੇ ਮੈਨੂੰ ਕਿ 10 ਹੀ ਆ?
10 ਹੀ ਆ।
ਠੀਕ ਆ।
ਖੋਲੀ ਜਾ, ਹੁਣ ਚਿਪਸ ਖਾ ਤਾਂ ਕੱਚੀ ਮੈਗੀ ਖਾਣਾ।
ਆਹੋ, ਪੀਰੂ ਕੱਚੀ ਮੈਗੀ ਕਾਹਤੋਂ ਖਾਈ ਜਾਂਦਾ ਵਾ?
ਐਵੇਂ ਬਿਨਾਂ ਵਜ੍ਹਾ ਤੋਂ।
ਤੇ ਆ ਭੁਜੀਏ ਦੇ ਲੈ ਕੇ ਆਏ ਦੋ ਪੈਕਟ?
ਹਾਂ, ਇਹਨੇ ਦੋ ਪੈਕਟ ਭੁਜੀਏ ਦੇ ਲੈ ਲਿਆ, ਪੰਜ ਇਹਨੇ ਚਾਕਲੇਟ ਮੈਂ ਜਾਣ ਕੇ ਥੋੜੇ ਲੈ ਕੇ ਤੇ ਮੈਂ ਦੰਦ ਖਰਾਬ, ਪੰਜ ਚਾਕਲੇਟ ਲੈ ਕੇ ਖਾ ਵੀ ਗਿਆ ਰਾਹ 'ਚ।
ਹੈਂ?
ਹਾਂ।
ਠੀਕ ਆ।
ਕਿਉਂਕਿ ਮੈਂ ਤੈਨੂੰ ਪੰਜ ਚਾਕਲੇਟ ਲੈ ਕੇ ਦਿੰਦੀ ਸੀ ਪੰਜਾਂ ਪੰਜਾਂ ਵਾਲੇ, ਇਹ ਕਹਿੰਦਾ ਮੈਂ ਡੈਰੀ ਮਿਲਕ ਲੈ।
ਕਿੰਨੇ ਪੈਸੇ ਲਵਾ ਕੇ ਆਏ ਪੀਰੂ?
500 ਰੁਪਈਆ।
ਪੀਰੂ 500 ਲਵਾਏ ਆ? ਆ ਕਿੰਨੇ ਦੇ ਆਏ?
ਇਹ 100 ਦੇ।
ਹੈਂ?
100 ਦੇ।
100 ਦੇ ਇਹ ਆਏ ਤੇ 100 ਦਾ ਆ।
ਹਾਂ, 200।
100 ਦਾ ਚੌ।
100 ਦੀ ਮੈਗੀ।
100 ਦੀ ਮੈਗੀ।
100 ਦਾ ਭੁਜੀਆ ਤੇ 50 ਦੇ ਚੋਕੋ ਤੇ 50 ਦੇ ਚਾਕਲੇਟ।
ਪੈਕਟ ਥੋੜੇ ਦਿੱਤੇ ਮੈਗੀ ਦੇ।
ਮੈਗੀ ਦੇ ਪੈਕਟ 10 ਆ।
ਨਹੀਂ, 10।
10 ਆ ਬਾਈ, ਆ ਲੈ ਚੱਲ।
ਅੱਛਾ।
ਮੰਮਾ ਜੀ, ਮੈਨੂੰ ਆ ਥੋੜੀ ਤੇ ਦੇ ਦੋ।
ਇਹ ਕਰਨੀ ਤੂੰ, ਲੈ ਮੈਂ ਖੋਲਦਾ। ਲੈ ਵੀ, ਇਹ ਕੱਚੀ ਮੈਗੀ ਖਾਂਦਾ, ਮੈਂ ਬਹੁਤ ਗਲਤ ਗੱਲ ਹੈ, ਇਹ ਭੁਜੀਆ ਭਾਜੀਆ ਖਾ।
ਚੋਕੋ।
ਹੈਂ?
ਚੋਕੋ।
ਪੰਜ।
ਚੋਕੋ ਪੰਜ।
ਇਹਨੇ ਲਈ।
ਚੱਲ ਪੀਰੂ, ਤੇਰਾ ਥੋੜਾ ਟਾਈਮ ਲੰਘ ਜੂਗਾ ਪੁੱਤ।
ਆਹ, 10 ਕੁ ਦਿਨ ਲੰਘ ਜਾਣੇ, ਬਸ ਬਾਹਲੀ ਚੀਜ਼।
ਪੀਰੂ ਕੱਚੀ ਖਾਣ ਲੱਗ ਗਿਆ ਮੈਗੀ।
ਉਹ ਕਿੱਥੇ ਆ ਡੈਰੀ ਮਿਲਕ?
ਡੈਰੀ ਮਿਲਕ ਇਹਨੇ ਸਾਰਾ ਖਾ ਲਿਆ ਨੀ। ਹੋਏ ਮਣੇ ਆਹੀ ਕਰਤਾ, ਤਾਂ ਹੀ ਮੈਨੂੰ ਚੀਜ਼ ਨਹੀਂ ਲਿਆ ਕੇ ਦਿੰਦੀ, ਇੱਕ ਇੱਕ ਮੁਕਾ ਕੇ ਦਿੰਦੀ।
ਹੁਣ ਪੀਰੂ ਕੀ ਕਰੂਦਾ ਯਾਰ?
ਮੈਂ ਚਲਿਆ ਤੇ ਭਰਾ ਕੋਲ, ਜੱਬੂ ਕੋਲ।
ਓਏ ਰਹਿਣ ਦੇ ਪੁੱਤ, ਬਹਿ ਜਾ। ਮੈਗੀ ਲੈ ਕੇ ਚੱਲਿਆ ਕੱਚੀ? ਇਹਦਾ ਭੁਰ ਭੁਰ ਕੇ ਸਾਰੀ ਇਹਨੇ ਡੇਗ ਦੇਣੀ, ਇਹਨੂੰ ਕਾਹੇ ਚ ਪਾ ਕੇ ਦੇ ਦੇ ਆਪਣੇ। ਉਹਨੇ ਤਾਂ ਤੂੰ ਖਾਣੀ ਨਹੀਂ, ਜਿਹੜੀ ਕਰਚ ਕਰਕੇ ਭੁੰਜੇ ਛੱਡ ਦੇਣੀ ਆ।
ਇੱਧਰ ਲਿਫਾਫੇ ਚ ਪਾ ਕੇ।
ਕੌਲੀ ਚ ਪਾ ਲੈ ਜਾਂ ਲਿਫਾਫੇ ਚ ਪਾ ਲੈ ਕਿਸੇ ਚ।
ਲਿਫਾਫੇ ਚ ਪਾ ਕੇ ਦੇ।